ਰਣਜੀਤ ਸਿੰਘ ਖੋਜੇਵਾਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਜਨਤਾ ਪਾਰਟੀ ਕਪੂਰਥਲਾ।
ਹਾਂਜੀ।
ਅੱਜ ਕਪੂਰਥਲਾ ਦੇ ਸਾਰੇ ਹੀ ਮੰਡਲ ਪ੍ਰਧਾਨ ਸਾਹਿਬ ਆ- ਆਪਣੇ ਆਪਣੇ ਮੰਡਲਾਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਜੋ ਜਿਹੜਾ ਰੋਸ ਆ ਪ੍ਰਦਰਸ਼ਨ ਕਰ ਰਹੇ ਆ, ਕਿਉਂਕਿ ਮੋਦੀ ਸਰਕਾਰ ਵੱਲੋਂ ਦਿੱਤਾ ਹੋਇਆ ਜੋ ਹੜ੍ਹਾਂ ਵਾਸਤੇ ਪੈਸਾ ਆ, ਜੋ ਕੁਦਰਤੀ ਆਫਤ ਪ੍ਰਬੰਧਨ ਫੰਡ ਹੁੰਦਾ, ਜਿਹਨੂੰ ਆਪਾਂ ਡਿਜ਼ਾਸਟਰ ਫੰਡ ਵੀ ਕਹਿ ਦਿੰਦੇ ਆ, ਉਹ ਪੰਜਾਬ ਸਰਕਾਰ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਨਹੀਂ ਦੇ ਰਹੀ, ਕਿਉਂਕਿ ਇਹਨਾਂ ਦਾ ਚੀਫ ਸੈਕਟਰੀ ਆ, ਉਹ ਕਹਿ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਨੂੰ ਆਇਆ ਔਰ ਬਾਰਾਂ ਹਜ਼ਾਰ ਕਰੋੜ ਦਾ ਸਾਨੂੰ ਸਾਲ ਦਾ ਵਿਆਜ ਵੀ ਆ ਰਿਹਾ। ਦੂਸਰੇ ਪਾਸੇ ਉਹਨਾਂ ਦਾ ਮੰਤਰੀ ਹਰਪਾਲ ਚੀਮਾ ਝੂਠ ਬੋਲ ਰਿਹਾ ਕਿ ਸਾਨੂੰ ਕੁਝ ਵੀ ਨਹੀਂ ਆਇਆ। ਫਿਰ ਆਪਣੇ ਇਹਨਾਂ ਦਾ ਜਿਹੜਾ ਮੰਤਰੀ ਮੁੰਡੀਆ ਕਹਿੰਦਾ ਕਿ ਪੈਸੇ ਸਾਡੇ ਕੋਲ ਆਏ ਆ, ਪਰ ਸਾਡੇ ਕੋਲ ਹਿਸਾਬ ਕੋਈ ਨਹੀਂ। ਸੋ ਇਹ ਜਿਹੜਾ ਪੰਜਾਬ ਦੇ ਲੋਕਾਂ ਦਾ ਪੈਸਾ ਮੋਦੀ ਸਰਕਾਰ ਨੇ ਭੇਜਿਆ, ਉਹ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਨੂੰ ਲੋਕਾਂ ਨੂੰ ਦੇਣਾ ਪਊਗਾ, ਤਾਂ ਜੋ ਜਿਹੜੇ ਹੜ੍ਹ ਪ੍ਰਭਾਵਿਤ ਸਾਡੇ ਭਰਾ ਆ, ਭੈਣਾਂ ਆ, ਜਾਂ ਜੋ ਵੀ ਕਿਸਾਨ ਆ, ਮਜ਼ਦੂਰ ਆ, ਉਹਨਾਂ ਸਾਰਿਆਂ ਨੂੰ ਜੋ ਵੀ ਮੋਦੀ ਸਰਕਾਰ ਨੇ ਇੱਕ ਅ, ਜਿਹੜੀ ਆਪਣੀ ਮਿੱਥ ਦਿੱਤੀ ਆ ਰਕਮ ਵੀ ਆਹ ਰਕਮ ਜਿਹੜੀ ਆ ਦਿੱਤੀ ਜਾਊਗੀ, ਮੋਦੀ ਸਰਕਾਰ ਨੇ ਭੇਜ ਦਿੱਤੀ ਹੋਈ ਹੈ ਗਿਆਰਾਂ ਤਰੀਕ ਦੀ, ਔਰ ਇਹਨਾਂ ਨੇ ਹਾਲੇ ਤੱਕ ਵੀ ਕਿਸੇ ਨੂੰ ਕੋਈ ਜਿਹੜਾ ਪੈਸਾ ਜਾਂ ਕੋਈ ਪ੍ਰ- ਪ੍ਰਸ਼ਾਸਨ ਨੇ ਕੋਈ ਮੁ- ਮੁ- ਜਿਹੜਾ ਮੁਆਵਜ਼ਾ ਨਹੀਂ ਦਿੱਤਾ। ਸੋ ਇਸ ਕਰਕੇ ਅਸੀਂ ਸਾਰੇ ਅੱਜ ਪੰਜਾਬ ਸਰਕਾਰ ਦੇ ਕੋਲੋਂ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਆ, ਉਹ ਲੈਣ ਵਾਸਤੇ ਸਾਰੇ ਪੂਰੇ ਪੰਜਾਬ ਦੇ ਵਿੱਚ, ਸਾਡੇ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਦਾ ਰੋਸ ਪ੍ਰਦਰਸ਼ਨ ਸਾਰੇ ਹੋ ਰਹੇ ਆ।
ਇਹ ਸਰ ਹਰ ਜਗ੍ਹਾ ਪ੍ਰੋਟੈਸਟ ਕੀਤਾ ਜਾਊਗਾ ਇਹ?
ਇਹ ਹਰ ਇੱਕ ਭਾਰਤੀ ਜਨਤਾ ਪਾਰਟੀ ਦੇ ਮੰਡਲ ਲੈਵਲ ਦੇ ਉੱਪਰ, ਸਰਕਲ ਦੇ ਉੱਪਰ ਹਮੇਸ਼ਾ ਹੀ ਇਹ ਪਹਿਲਾਂ ਵੀ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਬੋਲਦੇ ਰਹੇ ਹਾਂ। ਇਹ ਲੁੱਟੂ ਸਰਕਾਰ ਆ, ਨਿਕੰਮੀ ਸਰਕਾਰ ਆ। ਇਹ ਪ- ਜਿਹੜਾ ਪੰਜਾਬ ਦਾ ਮੁੱਖ ਮੰਤਰੀ ਨਹੀਂ, ਇਹ ਦੁੱਖ ਮੰਤਰੀ, ਉਹ ਆਪ ਹੀ ਕਹਿ ਚੁੱਕੇ ਆ। ਸੋ ਇਸ ਕਰਕੇ ਜਿਹੜਾ ਇਹ ਪੰਜਾਬ ਦੇ ਲੋਕਾਂ ਦਾ ਪੈਸਾ, ਉਹ ਪੰਜਾਬ ਦੇ ਲੋਕਾਂ ਨੂੰ ਮਿਲਣਾ ਚਾਹੀਦਾ। ਜਿਹੜਾ ਸੋਲਾਂ ਸੌ ਕਰੋੜ ਮੋਦੀ ਸਾਹਿਬ ਹੋਰ ਵੀ ਦੇ ਕੇ ਗਏ ਆ, ਉਹ ਵੀ ਜਿਹੜਾ ਆ ਲੋਕਾਂ ਨੂੰ ਮਿਲਣਾ ਚਾਹੀਦਾ।
ਧੰਨਵਾਦ ਸਰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਦਾ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ,
ਹਿਸਾਬ ਦਿਓ, ਹਿਸਾਬ ਦਿਓ।
ਪੰਜਾਬ ਦੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ,
ਹਿਸਾਬ ਦਿਓ, ਹਿਸਾਬ ਦਿਓ।
ਮੋਦੀ ਸਰਕਾਰ ਵੱਲੋਂ ਭੇਜੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ,
ਹਿਸਾਬ ਦਿਓ, ਹਿਸਾਬ ਦਿਓ।
ਮੋਦੀ ਸਰਕਾਰ ਵੱਲੋਂ ਭੇਜੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ,
ਹਿਸਾਬ ਦਿਓ, ਹਿਸਾਬ ਦਿਓ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡਾ ਹੱਕ ਸਾਡਾ ਹੱਕ ਸਾਡਾ ਹੱਕ
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਮੋਦੀ ਨੇ ਦਿੱਤੇ ਬਾਰਾਂ ਹਜ਼ਾਰ ਕਰੋੜ ਹੜ੍ਹ ਪੀੜਤਾਂ ਚ ਵੰਡੋ,
ਹਰ ਪੀੜਤਾਂ ਚ ਵੰਡੋ, ਹਰ ਪੀੜਤਾਂ ਚ ਵੰਡੋ।
ਬਾਰਾਂ ਹਜ਼ਾਰ ਕਰੋੜ ਹੜ੍ਹ ਪੀੜਤਾਂ ਚ ਵੰਡੋ,
ਹਰ ਪੀੜਤਾਂ ਚ ਵੰਡੋ, ਹਰ ਪੀੜਤਾਂ ਚ ਵੰਡੋ।
ਬਾਰਾਂ ਹਜ਼ਾਰ ਕਰੋੜ ਹੜ੍ਹ ਪੀੜਤਾਂ ਚ ਵੰਡੋ,
ਹਰ ਪੀੜਤਾਂ ਚ ਵੰਡੋ, ਹਰ ਪੀੜਤਾਂ ਚ ਵੰਡੋ।
ਪੰਜਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ। ਪੰਜਾਬ ਸਰਕਾਰ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਰਾਂ ਹਜ਼ਾਰ ਕਰੋੜ ਕਿੱਥੇ ਗਿਆ? ਕਿੱਥੇ ਗਿਆ? ਕਿੱਥੇ ਗਿਆ? ਬਾਰਾਂ ਹਜ਼ਾਰ ਕਰੋੜ ਕਿੱਥੇ ਗਿਆ? ਕਿੱਥੇ ਗਿਆ? ਕਿੱਥੇ ਗਿਆ?
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।